ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਬਲਵਿੰਦਰ ਕੁਮਾਰ ਨਾਂ ਜੀ।
ਆ ਪਿੰਡ ਕਿਹੜਾ ਹੈ?
ਇਹ ਪਿੰਡ ਵੱਡੀ ਪੱਧਰੀ ਹੈ ਜੀ।
ਕੀ ਮਸਲਾ ਜੀ ਤੁਹਾਡਾ?
ਮਸਲਾ ਇਹ ਆ ਜੀ, ਇਹ ਸੱਤਰ ਸਾਲ ਪੁਰਾਣਾ ਮੰਦਿਰ ਆ ਜੀ, ਤੇ ਪੱਚੀ ਸਾਲ ਪਹਿਲੋਂ ਇੱਥੋਂ ਅਸੀਂ ਛੱਪੜ ਪੂਰ ਕੇ ਤੇ ਮਿੱਟੀ ਪਾਈ ਹੈ ਜੀ। ਪਿੰਡ ਦੇ ਟਰੈਕਟਰ ਟਰਾਲੀਆਂ ਲੱਗੇ ਆ, ਤੇਲ ਪਾਣੀ ਜੋ ਵੀ ਆ ਸਾਡਾ ਅਸੀਂ ਆਪਣੇ ਕੋਲੋਂ ਪਾਇਆ ਤੇ ਸੇਵਾ ਵੀ ਸਾਰੇ ਭਰਾਵਾਂ ਨੇ ਸਾਡੇ ਪਿੰਡ ਦਿਆਂ ਨੇ ਕੀਤੀ ਹੈ। ਸਾਰਿਆਂ ਭੈਣਾਂ ਭਰਾਵਾਂ ਨੇ, ਪਿੰਡ ਵਾਲਿਆਂ ਨੇ ਸਾਰਿਆਂ ਬੜਾ ਸਹਿਯੋਗ ਦਿੱਤਾ ਜੀ ਇਸ ਕੰਮ ਵਾਸਤੇ ਸਾਨੂੰ।
ਜੀ।
ਤੇ ਇਹ ਵਿਸ਼ਾਲ ਮੰਦਿਰ ਇਹਨਾਂ ਭੈਣਾਂ ਭਰਾਵਾਂ ਦੇ ਵਾਸਤੇ ਹੀ ਖੜਾ ਆ, ਇਹਨਾਂ ਦੇ ਸਹਿਯੋਗ ਨਾਲ ਹੀ ਖੜਾ ਆ। ਪਰ ਅੱਜ ਸਾਡੇ ਹੀ ਸਰਪੰਚ ਉੱਠ ਗਏ, ਹਾਲਾਂਕਿ ਅਸੀਂ ਪਿੰਡ ਦੇ ਵਿੱਚ ਇਹਨਾਂ ਦੀ ਮਦਦ ਵੀ ਪੂਰੀ ਕੀਤੀ ਸਰਦਾਰ ਸਰਵਿੰਦਰ ਸਿੰਘ ਦੀ ਬੜੀ ਮਦਦ ਕੀਤੀ ਹੈ।
ਜੀ।
ਜਿੱਥੇ ਵੀ ਸਾਡੇ ਯਾਰ ਦੋਸਤ ਉਹਨਾਂ ਨੂੰ ਵੀ ਕਿਹਾ ਵੀ ਸਰਦਾਰ ਸਲਵਿੰਦਰ ਸਿੰਘ ਦੀ ਆਮ ਪਾਰਟੀ ਦੀ ਆਪਾਂ ਮਦਦ ਕਰਨੀ ਹੈ ਤੇ ਕੀਤੀ ਵੀ ਆ, ਰੱਜ ਕੇ ਕੀਤੀ ਆ।
ਜੀ। ਜੀ।
ਫਿਰ ਸਰਪੰਚ ਨੇ ਜਦੋਂ ਆ ਕੰਮ ਕੀਤਾ, ਟੋਆ ਟਾ ਪੁੱਟਿਆ, ਤੇ ਮੈਂ ਸਰਪੰਚ ਨੂੰ ਬੇਨਤੀ ਕੀਤੀ ਹੱਥ ਜੋੜ ਕੇ, ਮੈਂ ਕਿਹਾ, ਸਰਪੰਚ ਜੀ, ਮਾਤਾ ਰਾਣੀ ਦਾ ਮੰਦਿਰ ਆ ਤੇ ਕਿਰਪਾ ਕਰਿਓ ਸਾਡੇ ਤੇ, ਇਹ ਕੰਮ ਨਾ ਕਰਿਓ। ਕਹਿੰਦਾ ਮੈਨੂੰ ਕਿਹਾ ਸਰਪੰਚ ਸਾਹਿਬ ਨੇ ਵੀ ਅਸੀਂ ਪਾਰਕ ਬਣਾਉਣ ਲੱਗੇ ਉੱਥੇ ਤੇ ਮਗਰ ਅਸੀਂ ਪੰਚਾਇਤ ਘਰ ਬਣਾਉਣ ਲੱਗੇ। ਤੇ ਮੈਨੂੰ ਇਹ ਜੀ ਪਾਰਕ ਬਣ ਜੂਗੀ ਤੇ ਚਲੋ ਵਧੀਆ ਜੀ, ਲੰਗਰ ਲੱਗਦਾ ਏ ਉੱਥੇ ਪਾਰਕ 'ਚ ਲੰਗਰ ਲੱਗ ਜਿਆ ਕਰੂਗਾ, ਜਾਗਰਣ ਹੁੰਦਾ ਮਾਤਾ ਰਾਣੀ ਦਾ ਬੜਾ ਤਗੜਾ ਵਿਸ਼ਾਲ।
ਜੀ।
ਤੇ ਸਾਰੇ ਹੀ ਪਿੰਡ ਆ, ਪਿੰਡ ਦਾ ਕੋਈ ਵੀ ਨਹੀਂ ਸੱਜਣ ਮਿੱਤਰ ਜਿਹੜਾ ਵੀ ਇੱਥੇ ਨਹੀਂ ਆਣ ਕੇ ਮੱਥਾ ਟੇਕਦਾ ਜੀ।
ਹੁਣ ਇਹ ਪਾਰਕ ਦੀ ਜਗ੍ਹਾ ਤੇ ਕੀ ਬਣਾ ਰਹੇ ਆ?
ਇਹ ਆਖਣ ਦਾ ਜੀ ਪੰਚਾਇਤ ਘਰ ਬਣਾਉਣ ਲੱਗੇ ਆ ਅਸੀਂ। ਸਾਨੂੰ ਨਹੀਂ ਪਤਾ ਅੱਗੇ, ਸਾਨੂੰ ਪਹਿਲਾਂ ਤਾਂ ਸਾਨੂੰ ਪਾਰਕ ਦੱਸੀ ਇਹਨਾਂ ਨੇ, ਹੁਣ ਪੰਚਾਇਤ ਘਰ ਦੱਸਿਆ। ਪੰਚਾਇਤ ਘਰ ਇਹਨਾਂ ਸਾਨੂੰ ਮਗਰ ਦੱਸਿਆ ਸੀ ਵੀ ਮਗਰ ਬਣਾਉਣ ਲੱਗੇ ਆ, ਪਰ ਇਹਨਾਂ ਮੇਨ ਮੰਦਿਰ ਦਾ ਦਰਵਾਜ਼ਾ ਜਿਹੜਾ, ਹਾਂਜੀ,
ਹਾਂ, ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੋ ਹੀ ਆ ਵੀ ਸਾਡੇ ਨਾਲ ਨਿਆਂ ਕੀਤਾ ਜਾਵੇ। ਇਹ ਜਿਹੜੀ ਜਗ੍ਹਾ ਜਿਹੜੀ ਇਹ ਸ਼ਾਮਲਾਟ ਜਗ੍ਹਾ ਇਹ ਪੂਰੀ ਗਈ ਆ, ਛੱਪੜ ਪੂਰਿਆ ਗਿਆ ਹੈ ਤੇ ਕੋਈ ਹਜ਼ਾਰ ਟਰਾਲੀ ਮਿੱਟੀ ਦੀ ਪਈ ਹੋਣੀ ਇੱਥੇ ਘੱਟੋ ਘੱਟ ਵੀ।
ਜਦੋਂ ਤੁਸੀਂ ਮਿੱਟੀ ਪਾਈ ਆ, ਕਿਸੇ ਪੰਚਾਇਤ ਨਾਲ ਸਹਿਮਤੀ ਹੋਈ ਤੁਹਾਡੀ?
ਸਾਨੂੰ ਕਿਸੇ ਨੇ ਨਹੀਂ ਰੋਕਿਆ ਜੀ, ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਕਿਸੇ ਨੇ ਨਹੀਂ ਰੋਕਿਆ ਜੀ।
ਸਹਿਮਤੀ? ਅੱਛਾ,
ਹਾਂਜੀ।
ਕਿੰਨਾ ਸਾਲ ਕਿੰਨੇ ਸਾਲ ਪੁਰਾਣਾ
ਇਹ ਇਹ ਮੰਦਿਰ ਸੱਤਰ ਸਾਲ ਪੁਰਾਣਾ ਜੀ ਸਾਡੀ ਸੰਭਾਲ ਦੇ ਵਿੱਚ, ਤੇ ਗ- ਪੱਚੀ ਸਾਲ ਸਾਨੂੰ ਮਿੱਟੀ ਪਾਈ ਨੂੰ ਹੋ ਗਏ ਆ, ਤੇ ਤਾਰ ਵੀ ਲੱਗੀ ਜੇ ਘੇਰੇ ਘੇਰੇ, ਖੰਭੇ ਵੀ ਗੱਡੇ ਜੇ ਅਸੀਂ, ਪਰ ਸਾਡੇ ਨਾਲ ਬੜਾ ਜ਼ਿਆਦਾ ਧੱਕਾ ਹੋ ਰਿਹਾ ਜੀ।
ਹਾਂ ਜੀ। ਅੱਛਾ, ਇਹ ਜਗ੍ਹਾ ਜਿਹੜੀ ਆ ਕਿੰਨੀ ਟੋਟਲ ਮੰਦਿਰ ਦੀ ਕਿੰਨੀ ਜਗ੍ਹਾ ਹੈ?
ਸਾਨੂੰ ਤੇ ਤੇਰਾਂ ਮਰਲੇ ਆਂਦੇ ਜੀ, ਪਰ ਅਸੀਂ ਨਾ ਦੇ ਮੰਦਿਰ ਦੀ ਜਗ੍ਹਾ ਵੇਖ ਕੇ ਮਿੱਟੀ ਪਾਈ ਸੀ, ਇੱਕ ਸ਼ਾਮਲਾਟ ਜਗ੍ਹਾ ਪੂਰੀ ਗਈ ਸੀ।
ਜੀ। ਹਾਂ ਹੂੰ।
ਇਹ ਕਨਾਲ ਆ, ਦੋ ਕਨਾਲ ਆ, ਕਿੰਨੀ ਆ ਸਾਨੂੰ ਇਸ ਬਾਰੇ।
ਇਹ ਜਿਹੜਾ ਖਰਚਾ ਆਇਆ ਮਿੱਟੀ ਪਾਉਣ ਦਾ, ਇਹ ਤੁਹਾਡੇ ਵੱਲੋਂ ਲਾਇਆ ਗਿਆ?
ਹਾਂਜੀ, ਸਾਡੇ ਵੱਲੋਂ ਮੇਰੇ ਚਾਚਾ ਜੀ ਡੀਐਸਪੀ ਹਰਬੰਸ ਲਾਲ ਸ਼ਰਮਾ ਜੀ ਫਿਰੋਜ਼ਪੁਰ, ਸਾਰੇ ਭਰਾਵਾਂ ਨੇ, ਕੋਈ ਪਿੰਡ ਵਾਲਿਆਂ ਨੇ ਵੀ ਜਿੰਨਾ ਜਿੰਨਾ ਦੀ ਚਾ- ਆਪਣੀ ਸ਼ਰਧਾ ਨਾਲ ਜਿੰਨਾ ਦਿੱਤੀ ਆ ਦਿੱਤੀ ਆ ਜੀ।
ਹੂੰ ਹੂੰ। ਕਿੰਨਾ ਚਿਰ ਹੋ ਗਿਆ ਮਿੱਟੀ ਪਈ ਨੂੰ?
ਪੱਚੀ ਸਾਲ ਹੋ ਗਏ ਜੀ।
ਪੱਚੀ ਸਾਲ। ਉਦੋਂ ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਜਦੋਂ ਤੁਸੀਂ ਮਿੱਟੀ ਪਾਈ?
ਨਾ ਜੀ ਨਾ, ਕਿਸੇ ਨੇ, ਕੋਈ ਸਰਪੰਚ ਨੇ ਨਹੀਂ, ਕਿਸੇ ਕੋਈ ਮੈਂਬਰ ਨੇ ਨਹੀਂ, ਸਾਨੂੰ ਕਿਸੇ ਨੇ ਨਹੀਂ ਰੋਕਿਆ, ਸਗੋਂ ਸਾਡਾ ਸਹਿਯੋਗ ਦਿੱਤਾ ਉਹਨਾਂ ਨੇ ਜਿੰਨੇ ਜੋਗੇ ਵੀ ਸਾਡੇ ਕੋਲ ਭੈਣ ਭਰਾ ਪੱਧਰੀ ਦੇ ਹੈਗੇ ਸੀ।
ਹੂੰ।
ਹਾਂਜੀ।
ਕੰਡਿਆਲੀ ਤਾਰ ਨਜ਼ਰ ਆ ਰਹੀ ਆ ਅ, ਇਹਦੇ ਆਲੇ ਦੁਆਲੇ ਮੰਦਿਰ ਦੀ ਜਗ੍ਹਾ ਦੇ, ਇਹ ਕੰਡਿਆਲੀ ਤਾਰ ਤੁਹਾਡੇ ਵੱਲੋਂ
ਸਾਡੇ ਵੱਲੋਂ ਲਗਾਈ ਗਈ ਹੈ ਜੀ, ਮੈਂ ਹੀ ਖੰਭੇ ਲਿਆਇਆ, ਮੈਂ ਹੀ ਤਾਰ ਲਿਆਇਆ, ਪੰਦਰਾਂ ਸਾਲ ਹੋ ਗਏ ਪੰਡਤ ਜੀ ਬੈਠੇ ਇੱਥੇ, ਉਹ ਆਪਣੇ ਬੱਚੇ ਤਿੰਨ ਬੇਟੀਆਂ ਉਹਦੀਆਂ ਤੇ ਉਹ ਪਰਿਵਾਰ ਪਾਲਣ ਦਿਆ ਇੱਥੇ ਸਾਰਾ ਹੀ। ਪਰ- ਇੱਥੇ ਜਿੰਨਾ ਵੀ ਮੇਰੇ ਜ਼ਿਮੀਂਦਾਰ ਭਰਾ ਹੈ, ਸਾਡੇ ਜਿੰਨੇ ਵੀ ਵਿਹੜੇ ਦੇ ਬੰਦੇ ਆ, ਸਾਰੇ ਇੱਥੇ ਆਣ ਕੇ ਮੱਥਾ ਟੇਕਦੇ, ਨਮਸਕਾਰ ਕਰਦੇ ਆ।
ਜੀ।
ਮੇਲਾ ਵੀ ਮਨਾਇਆ ਜਾਂਦਾ।
ਮੇਲਾ ਵੀ ਮਨਾਇਆ ਜਾਂਦਾ ਸ਼ਾ ਇੱਥੇ ਜਾਗਰਣ ਹੁੰਦਾ ਜੀ ਬੜਾ ਵਧੀਆ।
ਸਰਪੰਚ ਸਾਹਿਬ ਦਾ ਇਹ ਕਹਿਣਾ ਵੀ ਇਹ ਤਾਰ ਜਿਹੜੀ ਆ ਇਹ ਮੰਦਿਰ ਵੱਲੋਂ ਨਹੀਂ ਲਾਈ ਗਈ, ਇਹ ਪਿੰਡ ਵੱਲੋਂ ਗੁਰਦੁਆਰੇ ਵੱਲੋਂ ਲਾਈ।
ਨਹੀਂ ਜੀ ਨਹੀਂ, ਸਾਡੇ ਵੱਲੋਂ ਤਾਰ ਲਾਈ ਗਈ ਆ, ਅਸੀਂ ਤਾਰ ਲਾਈ ਆ, ਅਸੀਂ ਖੰਭੇ ਲਾਏ ਆ।
ਇਹ ਤਾਰ ਦਾ ਖਰਚਾ ਵੀ ਤੁਸੀਂ ਆਪਣੇ ਕੋਲੋਂ ਲਾਇਆ?
ਸਾਡਾ ਅਸੀਂ ਸਾਰਾ ਆਪਣੇ ਕੋਲੋਂ ਕੀਤਾ ਜੀ, ਕਿਸੇ ਤੋਂ ਦਸ ਰੁਪਈਏ ਨਹੀਂ ਲਿਆ ਜੀ।
ਚਲੋ ਚਲੋ।
ਅਸੀਂ ਧਾਰਮਿਕ ਸੰਗਠਨਾਂ ਨੂੰ ਬੇਨਤੀ ਕਰਦੇ ਹਾਂ ਵੀ ਮਾਤਾ ਰਾਣੀ ਮੰਦਿਰ ਪੱਧਰੀ ਕਲਾਂ ਜੋ ਪੰਚਾਇਤ ਵੱਲੋਂ ਜਗ੍ਹਾ ਤੇ ਕਬਜ਼ਾ ਕੀਤਾ ਜਾ ਰਿਹਾ ਹੈ, ਹੱਥ ਬੰਨ੍ਹ ਕੇ ਬੇਨਤੀ ਵੀ ਸਾਡੀ ਮਦਦ ਕੀਤੀ ਜਾਵੇ। ਪ੍ਰਸ਼ਾਸਨ ਨੂੰ ਵੀ ਅਸੀਂ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਇਸ ਦੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਡਾ ਹੱਕ ਸਾਨੂੰ ਦਵਾਇਆ ਜਾਵੇ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਹੈ। ਇਹ ਪਿੰਡ ਦਾ ਸਾਂਝਾ ਸਥਾਨ ਆ, ਸਾਰੇ ਭੈਣ ਭਰਾ ਇੱਥੇ ਆਉਂਦੇ ਆ, ਨਮਸਕਾਰ ਕਰਦੇ ਆ ਤੇ ਇਹੋ ਹੀ ਹੱਥ ਬੰਨ੍ਹ ਕੇ ਸਾਡੀ ਬੇਨਤੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸਰਦਾਰ ਗੁਰਦੇਵ ਸਿੰਘ, ਸਰਪੰਚ ਪੱਧਰੀ ਕਲਾਂ ਜੀ, ਸਾਬਕਾ ਸਰ- ਸਾਬਕਾ ਸਰਪੰਚ ਜੀ, ਮੇਰੀ ਮਾਤਾ ਸਰਪੰਚ ਸੀ।
ਇਹ ਸਾਬਕਾ ਸਰਪੰਚ ਹੋ ਆਪ ਜੀ? ਜੀ।
ਹਾਂਜੀ,
ਇਹ ਜਿਹੜਾ ਮੰਦਿਰ ਦਾ ਕੀ ਰੌਲਾ ਹੈ? ਵੀਰ ਜਿਸ ਤਰ੍ਹਾਂ ਕਹਿ ਰਹੇ ਵੀ ਪੱਚੀ ਸਾਲ ਤੋਂ ਮੰਦਿਰ ਦਾ ਕਬਜ਼ਾ ਹੈ, ਪਰ ਹੁਣ ਨਵੀਂ ਪੰਚਾਇਤ ਜਿਹੜੀ ਆ ਇਹ ਕਬਜ਼ਾ ਛਡਾਉਣਾ ਚਾਹੁੰਦੀ ਹੈ।
ਸਾਡੇ ਜੰਮਣ ਤੋਂ ਪਹਿਲਾਂ ਦਾ ਇਹ ਮੰਦਿਰ ਚੱਲਣ ਡਿਆ ਜੀ ਤੇ ਇੱਥੇ ਹੀ ਲੋਕੀ ਆਣ ਕੇ ਨਮਸਕਾਰ ਕਰਦੇ ਆ, ਰੱਖਾਂ ਰੱਖਦੇ ਆ।
ਜੀ।
ਮਾਤਾ ਰਾਣੀ ਜੋ ਨਿ- ਕਿਤੇ ਹੁੰਦਾ ਆ ਬੱਚਿਆਂ ਨੂੰ ਤੇ ਇੱਥੇ ਆਣ ਕੇ ਸਭ ਕੁਝ ਹੁੰਦਾ ਆ। ਤੇ ਸਾਡਾ ਸੰਨ ਉੱਨੀ ਸੌ ਅਠੱਤਰ ਚ ਸਾਡਾ ਬਾਪ ਦੂਸਰੀ ਵਾਰ ਸਰਪੰਚ ਬਣ ਗਿਆ ਸੀ, ਉਹ ਤੋਂ ਪਹਿਲੋਂ ਦਾ ਹੀ ਇਹ ਲ- ਮੰਦਿਰ ਸਾਹਿਬ ਚੱਲਣ ਡਏ ਆ।
ਹੂੰ ਹੂੰ ਪਹਿਲਾਂ ਕਦੀ ਕਿਸੇ ਪੰਚਾਇਤ ਨੇ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ?
ਹਾਂਜੀ, ਨਾ ਨਾ ਕਿਸੇ ਨੇ ਕੋਈ ਨਹੀਂ ਕੀਤਾ। ਪੰਚਾਇਤ ਨੇ ਸੋ ਨਾਲ ਲਾ ਕੇ ਦੇ ਮਿੱਟੀ ਪਵਾਈ ਆ।
ਹੂੰ
ਮਿੱਟੀ ਪਵਾ ਕੇ, ਇਹ ਪਹਿਲਾਂ ਛੱਪੜ ਬਹੁਤ ਡੂੰਘਾ ਹੁੰਦਾ ਸੀ, ਬਹੁਤ ਵੱਡਾ ਛੱਪੜ ਸੀ ਤੇ ਇਸ 'ਤੇ ਬਹੁਤ ਦਿਨ ਲੱਗੇ ਰਹੇ ਆ ਇਲਾਕੇ ਤੇ ਪ- ਮਿੱਟੀ ਪਵਾ ਕੇ ਤੇ ਫਿਰ ਇਹ ਮ- ਛੱਪੜ ਪੂਰਿਆ ਗਿਆ ਆ।
ਜੀ ਜੀ ਹੂੰ ਜੀ।
ਤੇ ਇਹ ਮਾਤਾ ਰਾਣੀ ਉਦੋਂ ਦਾ ਹੀ ਮ, ਥਾਂ ਵਰਤਣ ਡਈ ਆ ਜੀ ਇਹ।
ਜਿਵੇਂ ਸ਼ਰਮਾ ਜੀ ਨੇ ਦੱਸਿਆ ਵੀ ਇਹ ਮਿੱਟੀ ਦਾ ਖਰਚਾ ਸਾਰਾ ਅਸੀਂ ਕੋਲੋਂ ਕੀਤਾ, ਵਾਕਿਆ ਇਹਨਾਂ ਕੀਤਾ ਸਾਰਾ ਖਰਚਾ?
ਹਾਂ, ਕੁਝ ਕੁਝ ਕੋਲੋਂ ਕੀਤਾ ਹੈ, ਕੁਝ ਸ- ਮ- ਨਗਰ ਨੇ ਬ- ਮ- ਗਰਾਈ ਕਰਕੇ
ਰਲ ਮਿਲ ਨਗਰ ਨੇ ਜਿੱਤਾਂ।
ਖੁਦ ਨਗਰ ਨੇ
ਦਿੱਤਾ,
ਹਾਂਜੀ।
ਕੀਤਾ। ਠੀਕ ਹੈ, ਠੀਕ।
ਗਰਾਈ ਕਰਕੇ ਦਿੱਤਾ ਹੈ।
ਹੁਣ ਜਿਹੜੀ ਨਵੀਂ ਪੰਚਾਇਤ ਉਹਨੂੰ ਕੀ ਇਤਰਾਜ਼ ਹੈ ਜੀ?
ਨਵੀਂ ਪੰਚਾਇਤ ਕ- ਕੰਮ ਹੀ ਪੁੱਠੇ ਕਰਦੀ, ਉਹ ਸਿੱਧਾ ਕਰਨਾ ਹੀ ਨਹੀਂ ਉਹਨੇ।
ਹੂੰ
ਕਿਉਂ ਪ- ਸਾਰੇ ਪਿੰਡ ਦੇ ਘੇਰੇ ਘੇਰੇ ਉਹਨੇ ਮਿੱਟੀ ਸੁੱਟਤੀ ਆ, ਮ- ਬਾਹਰ ਅੰਦਰ ਕੋਈ ਆਉਣ ਨੂੰ ਜਗ੍ਹਾ ਨਹੀਂ ਹੈਗੀ।
ਹੂੰ ਹੂੰ
ਜੋ ਮੀਂਹ ਪੈਂਦਾ ਆ, ਸਾਰਾ ਪਿੰਡ ਤੇ ਡੁੱਬਾ ਪਿਆ ਆ ਤੇ ਸਿਰਫ ਇੱਕ ਪੰਚਾਇਤ ਘਰ ਬਣਾਉਣ ਦਾ ਪ- ਪੈਸੇ ਖਾਣ ਦਾ ਮਾਰਾ ਪ- ਪੰਚਾਇਤ ਘਰ ਬਣਾਉਣ ਦਾ ਪਿਆ ਆ।
ਜੀ। ਹੂੰ
ਹਾਂਜੀ, ਜੇ ਹਸਪਤਾਲ ਦੀ ਗੱਲ ਕਰਦੇ ਆ, ਹਸਪਤਾਲ ਤੋਂ ਪਰਲੀ ਅ, ਪਤ- ਪੱਤੀ ਬਣਿਆ ਹੋਇਆ ਆ, ਉੱਥੇ ਉਹਨੂੰ ਤਾਂ ਸਾਫ ਸਫਾਈ ਕਰਕੇ ਤੇ ਉੱਥੇ ਬੈੱਡ ਲਾ ਦੇਣ।
ਜੀ। ਹੂੰ
ਹੁਣ ਦੁਬਾਰੇ ਫੇਰ ਆਂਦੇ ਅਸੀਂ ਇੱਥੇ ਮ, ਪੰਚਾਇਤ ਘਰ ਬਣੀ ਹੋਈ ਆ, ਬਿਲਡਿੰਗ ਬਣੀ ਹੋਈ ਹੈ ਜੀ, ਦੁਬਾਰਾ ਬਣਾ ਰਹੇ ਆ ਜੀ।
ਅੱਛਾ, ਹਸਪਤਾਲ ਦੀ ਬਿਲਡਿੰਗ ਪਹਿਲਾਂ ਬਣੀ ਹੋਈ ਹੈ ਤੇ ਦੁਬਾਰਾ ਬਣਾ ਰਹੇ ਆ। ਹੂੰ ਕੀ ਲੱਗਦਾ ਫਿਰ ਇਹ ਮੰਦਿਰ ਤੇ ਕਬਜ਼ਾ ਕਰਨ ਦੀ ਨੀਤ ਆ?
ਹਾਂਜੀ, ਵੇਖੋ ਜੀ, ਪਹਿਲੋਂ ਤੇ ਜ- ਜਿਹੜੇ ਬਾਬਾ ਵੀਰ ਸਿੰਘ ਦੇ ਗੁ- ਗੁਰਦੁਆਰੇ ਕਮੇਟੀ ਹੈ ਨਾ, ਉਹ ਪਹਿਲੋਂ ਉਹਨਾਂ ਨੇ ਨਿਸ਼ਾਨਦੇਹੀ ਕਰਾਈ ਹੈ ਜੀ।
ਹੂੰ ਹੂੰ
ਮੈਂ ਉਹ ਆਪ ਖੁਦ ਨਿਸ਼ਾਨਦੇਹੀ ਆਇਆ ਹਾਂ।
ਹੂੰ
ਹਾਂਜੀ, ਉਹ ਕਹਿੰਦੇ ਸੀ ਕਿ ਬਾਬਾ ਵੀਰ ਸਿੰਘ ਦੀ ਇਹ ਜਗ੍ਹਾ ਆ ਤੇ ਅਸੀਂ ਛਡਾਉਣੀ ਆ।
ਹੂੰ ਹੂੰ
ਉਹ ਮੁੜ ਕੇ ਵੇਖਿਆ ਤੇ ਪੰਚਾਇਤ ਦੀ ਜ- ਜਗ੍ਹਾ ਆਈ ਹੈ ਇਹ।
ਜੀ।
ਹਾਂਜੀ, ਤੇ ਮੁੜ ਕੇ ਉਹ ਤੋਂ ਬਾਅਦ ਕਿਸੇ ਨੇ ਨਹੀਂ ਛਡਾਈ। ਹੁਣ ਆਣ ਕੇ ਇਹ ਆਪਣੇ ਸ- ਸਲਵਿੰਦਰ ਸਿੰਘ ਸਰਪੰਚ ਜਿਹੜਾ ਆ, ਇਹ ਧੱਕੇ ਕਰਦਾ ਆ।
जी।
ਹਾਂਜੀ।
हिंदी से बात करोगे?
हाँ, हिंदी।
अ, पंडित जी, क्या नाम है?
अनिल कुमार झा।
अनिल कुमार झा। तो कितने समय से आप सेवा निभा रहे हैं?
हम यहाँ लगभग पंद्रह साल से हैं।
पंद्रह साल से। ये जो मिट्टी पड़ी हुई थी, छप्पड़ को अ, बनाकर जगह बनाई गई मंदिर के लिए, ये आपसे पहले की है?
जी, हमसे पहले से है जी।
हम्म तो यही लोग आते हैं सेवा के लिए?
हाँ, यही लोग आते हैं।
पहले कभी अ, किसी पंचायत ने विरोध किया है इस जगह का, ये जगह छोड़ने के?
नहीं, इन चीज़ों का कभी कोई नहीं, कभी कोई पंचायत ने विरोध नहीं किया।
आप यहाँ परिवार के समाज समेत रहते हो?
हाँ जी, हम परिवार के साथ रहते हैं जी।
अभी अ, अ, कौन सही है, कौन गलत है?
देखिए, अभी तो सरपंच साहब ही धक्का कर रहे हैं इस मामले में, गलत कर रहे हैं वो चीज़ें। पंचायती की बहुत सारी जगह है, आप वो पीछे भी कर सकते हैं इस काम को, लेकिन सामने अगर आज कर देंगे तो मंदिर का आने वाला समय खराब हो जाएगा, लोगों को आने जाने में दिक्कत होगी, पड़ेगा, बहुत फर्क पड़ेगा।
हाँ, मंदिर की शोभा शोभा में प- फर्क पड़ेगा। हाँ।
अभी भी ये फर्क हुआ है, जैसे दीपावली हुई है, अभी आने जाने में दिक्कत होती है लोगों को। इससे पीछे नवरात्रे गई है, उसमें भी दिक्कत होती है लोगों को आने जाने में। पीछे भी जगराता हुआ है, उस टाइम में भी हमारे मुंडे लोगों ने बोला था जो पीछे पत्थर कुछ गिरे हुए थे उसको साइड करा दो, तो पूरा तरीके से साइड नहीं कराया गया है, उसको वहीं पे रख दिए। और बार बार एक ही बात मेरे को बोला जाता है यहाँ पे, जो मंदिर को सिर्फ तेरह मरले ही पहली जगह है, बाकी जगह पंचायत की है। ठीक है, ये चीज़ पंचायत की है और रहना भी यहीं पे है, कोई उठा करके नहीं ले जाता। लेकिन अगर मंदिर आज बढ़ती है तो पिंड का ही नाम होना है इससे।
जी जी। जैसे वो लोग कह रहे थे कि हम लोग अ, तीन कनाले और दे देंगे आपको उधर।
देखिए, जो जिस साइड में वो दे रहे हैं उस साइड को देने से कोई खास फायदा नहीं होना है मंदिर को।
हाँ, फायदा नहीं होने वाला।
सामने की जो जगह होती है वो सामने की जगह होती है।
ਇਹ ਫਿਰ ਮੰਦਿਰ ਵੀ ਉੱਥੇ ਲੈ ਜਾਣ ਚੁੱਕ ਕੇ।
जी।
आज मान लिया वो बोल रहे हैं जो वहां पे हम जगह दे रहे हैं, कल को कोई और सरपंच आएगा वो बोलेगा ये जगह खाली करो, पंचायत की है ये चीजें, तो ये तो मतलब भागते रहने वाली बात हो जाएगी।
हाँ जी। अभी आपकी मांग क्या है?
हमारी मांग यही चीजें हैं जो ये चीज को रोक दिया जाए फिलहाल में
हम्म।
और ये काम आगे न बढ़ाई जाए।
धन्यवाद।